ਦੋਸਤੋ, ਸਤਿ ਸ੍ਰੀ ਅਕਾਲ। ਮੈਂ ਜਗਤਾਰ ਸਿੰਘ ਸਹੋਤਾ। ਅੱਜ ਪਿੰਡ ਘਣੀਆਂ, ਜ਼ਿਲ੍ਹਾ ਫਰੀਦਕੋਟ ਦੇ ਕਿਸਾਨ ਸੁਖਪਾਲ ਸਿੰਘ ਜੀ, ਜਿਹੜੇ ਕਿ ਬਹੁਤ ਹੀ ਪ੍ਰਕਾਰ ਦੀ ਖੇਤੀ ਕਰਦੇ ਹਨ, ਬੜੇ ਸੂਝਵਾਨ ਕਿਸਾਨ ਹੈ, ਬੜੇ ਤਜਰਬੇਕਾਰ ਕਿਸਾਨ ਹੈ। ਆਓ ਆਪਾਂ ਕਿਸਾਨ ਤੋਂ ਸਾਰੀ ਜਾਣਕਾਰੀ ਲੈਂਦੇ ਹਾਂ ਕਿ ਉਹ ਕਿਹੜੇ-ਕਿਹੜੇ ਤਜਰਬੇ ਕਰ ਰਿਹਾ ਤੇ ਵੱਖਰੀ ਖੇਤੀ ਕਰ ਰਹੇ ਹਨ। ਸੁਖਪਾਲ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਸੁਖਪਾਲ ਸਿੰਘ ਜੀ, ਜਿਵੇਂ ਕਿ ਅੱਜ ਅਸੀਂ ਤੁਹਾਡੀ ਖੇਤੀ ਦੇਖੀ ਹੈ, ਤਾਂ ਤੁਸੀਂ ਪਹਿਲਾਂ ਆਪਣੇ ਕਿਸਾਨ ਵੀਰਾਂ ਨੂੰ ਦੱਸੋ ਵੀ ਕਿਹੜੀ-ਕਿਹੜੀ ਖੇਤੀ ਕਰਦੇ?
ਮੇਰੇ ਕੋਲ ਬਾਈ ਯਾਰ ਔਰਗੈਨਿਕ ਦੇ ਵਿੱਚ ਸਬਜ਼ੀ ਹੈ ਅਤੇ ਆਪਣੇ ਫੁੱਲ ਵੀ ਔਰਗੈਨਿਕ ਹੈ, ਜਿਹਦੇ ਵਿੱਚ ਮੈਂ ਹਜੇ ਤੱਕ ਸਿਰਫ ਰੂੜੀ ਦੀ ਰੇਹ ਪਾ ਕੇ ਇਹ ਲਾਏ ਗਏ ਨੇ ਅਤੇ ਮੈਨੂੰ ਬਹੁਤ ਵਧੀਆ ਇਹ ਲੱਗਿਆ ਪ੍ਰੋਫਿਟ। ਵੈਸੇ ਇਹਦੀ ਗੁਡਾਈ ਜ਼ਰੂਰ ਕਰਾਉਣੀ ਆ, ਮੈਂ ਗੁਡਾਈ ਕਰਦਾ। ਇਹਨੂੰ ਆਪਾਂ ਜਾਫਰੀ ਕਹਿੰਦੇ ਆ, ਮਤਲਬ ਕਿ ਅੱਡੋ ਅੱਡ ਵਰਾਇਟੀਆਂ ਹੈ ਅਤੇ ਜਿਵੇਂ ਪੰਜਾਬ ਨੰਬਰ 1 ਹੈ, ਜਾਫਰੀ ਹੈ, ਜਾਫਰੀ 2 ਹੈ, ਜਾਂ ਆਪਾਂ ਕਹਿ ਦਈਏ ਵੀ ਲੱਡੂ ਗੇਂਦਾ। ਇਹ ਗੇਂਦੇ ਦੀ ਖੇਤੀ ਹੈ ਬਾਈ ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਵੀਰ ਇਹ, ਕਿਉਂ ਕਰਨ ਦੇ ਨਾਲ, ਕਿਉਂਕਿ ਜਿਹੜੀ 6 ਮਹੀਨੇ ਦੀ ਖੇਤੀ ਹੈ ਬਾਈ, ਉਹਦਾ ਇਹ ਨਹੀਂ ਪਤਾ ਐਂਡ 'ਤੇ ਨਿਬੜਨਾ ਕੀ ਹੈ। ਇਹ ਆਪਣਾ ਜੀ ਅਗਸਤ ਦੇ ਵਿੱਚ ਇਹਦੀ ਬੁਨਿਆਦ ਕਰੀ ਆਪਾਂ ਅਤੇ ਪਨੀਰੀ ਮੰਗਾਈ ਆ ਆਪਾਂ ਪਟਿਆਲੇ ਤੋਂ ਅਤੇ ਇਹਦੇ ਵਿੱਚ ਖਾਲੀਆਂ ਬਣਾ ਕੇ, ਬੈੱਡ ਬਣਾ ਕੇ ਇਹਦੇ ਉੱਪਰ ਲਾਤੀ ਸੀ ਆਪਾਂ ਅਤੇ ਨਾਲ ਦੀ ਨਾਲ ਚੱਲ ਪਈ ਇਹ। ਇਹਦੇ ਤਕਰੀਬਨ 70 ਕੁ ਦਿਨਾਂ ਤੋਂ ਇਹਦੇ ਫਲਾਵਰ ਉਤਰਿਆ ਸੀਗਾ। ਹਾਂਜੀ, ਇਸ ਦੇ ਵਿੱਚ ਜਿਹੜੀ ਖਾਦ ਹੈ ਮੈਂ ਰੂੜੀ ਦੀ ਪਾਈ ਹੈ ਜੀ। ਪਹਿਲਾਂ ਰੂੜੀ ਦਾ ਵਾਹਣ ਜਾਂ ਦੀ ਭਰਤਾ, ਰੂੜੀ ਪਾ ਕੇ 4 ਟਰਾਲੀਆਂ, ਤਾਂ ਉਸ ਤੋਂ ਉੱਪਰ ਇਹਨੂੰ ਬੀਜਿਆ ਗਿਆ। ਹੋਰ ਇਹਦੇ ਵਿੱਚ ਕੁਛ ਨਹੀਂ ਪਾਇਆ ਜੀ ਮੈਂ। ਹਾਂਜੀ, ਇਹਦੀ ਮਾਰਕੀਟਿੰਗ ਕੋਈ ਬਾਹਲੀ ਔਖੀ ਨਹੀਂ ਜੀ, ਕਿਉਂਕਿ ਮਾਰਕੀਟਿੰਗ ਪਹਿਲਾਂ ਆਪਾਂ ਜਿਵੇਂ ਬਠਿੰਡਾ ਸ਼ਹਿਰ ਹੋ ਗਿਆ, ਪਟਿਆਲਾ ਹੋ ਗਿਆ ਜਾਂ ਕੋਟਕਪੂਰਾ, ਫਰੀਦਕੋਟ, ਜਿਹੜੇ ਜਾਂਦੀ ਵੱਡੇ ਸ਼ਹਿਰ ਨੇ, ਜੋ ਵੀ ਹੈਗਾ ਜਿਸੇ ਦੁਕਾਨਾਂ ਇਹਨਾਂ ਦੀਆਂ, ਉੱਥੇ ਵਧੀਆ ਮੰਡੀਕਰਨ ਇਹਨਾਂ ਦਾ ਜੀ, ਕਿਉਂਕਿ ਖੁਦ ਫੋਨ ਕਰ ਲੈਂਦੇ ਨੇ, ਆਪੇ ਆਣ ਕੇ ਲੈ ਜਾਂਦੇ ਨੇ। ਜੇ ਆਪਾਂ ਇਹਦੀ ਕਮਾਈ ਦੇ ਸਾਧਨ ਬੰਨੀ ਦੇਖੀਏ ਤਾਂ ਕਣਕ ਝੋਨਾ ਵਿੱਚ ਪਾ ਕੇ ਤਾਂ ਉਸ ਤੋਂ ਉਹਦੀ ਕਮਾਈ ਦੇਖ ਲਓ ਅਤੇ ਇਹਦੀ ਕਮਾਈ 5 ਮਹੀਨਿਆਂ 'ਚ ਉਨੀ ਹੈ। ਉਹ ਸਾਲ ਦੀ ਫਸਲ ਹੈ, ਇਹ 5 ਮਹੀਨਿਆਂ ਦੀ ਯਾਨੀ ਬਰਾਬਰ ਕਮਾਈ ਹੈ। ਹਾਂ, ਮਿਹਨਤ ਕੋਈ ਜ਼ਿਆਦਾ ਨਹੀਂ। ਦੇਖੋ ਜੀ, ਤੜਾਈ ਆ ਉਹ ਤਾਂ ਹਰੇਕ ਚੀਜ਼ ਤੜਾਈ ਪੈਂਦੀ ਪੈਂਦੀ ਹੈ ਨਾ। ਵੀ ਇਨਸਾਨ ਜੇ ਆਪਾਂ ਸਧਾਰਨ ਤੌਰ 'ਤੇ ਲਾਈਏ, ਅੱਜ ਦਾ ਰੇਟ ਜਾਂਦੀ 80 ਰੁਪਏ ਹੈਗਾ ਗਾ। ਅਤੇ ਜੇ ਹੁਣ ਕੁਆਂਟਲ ਫੁੱਲ ਵੀ ਆਪਣਾ ਕੋਈ ਤੋੜਦਾ ਬੰਦਾ ਤਾਂ ਘੱਟੋ ਘੱਟ 70 ਕੁ ਕਿੱਲੋ ਫੁੱਲ ਰਾਤ ਸ਼ਾਮ ਤੱਕ ਤੋੜ ਸਕਦਾ ਬੰਦਾ। ਉਹਦੇ ਵਿੱਚ ਐਂ ਆ ਵੀ ਆਪਾਂ ਜੇ ਸਧਾਰਨ ਲਈਏ ਤਾਂ 7-8 ਹਜ਼ਾਰ ਰੁਪਏ ਆਪਾਂ ਨੂੰ ਕਮਾਈ ਯਾਨੀ ਕੁਆਂਟਲ ਮਗਰ ਹੋ ਜਾਂਦੀ ਹੈ। ਅੱਜ ਦਾ ਰੇਟ ਜੀ 70 ਰੁਪਏ ਹੈ, ਘਟਦਾ ਵੱਧਦਾ ਰੇਟ ਜ਼ਰੂਰ ਹੈ।
ਔਰ ਇਹ 4 ਕਨਾਲਾਂ ਦੀ ਵਿੱਚ ਪ੍ਰੋਫਿਟ ਲੈ ਕੇ ਆਪਾਂ ਮੈਨੂੰ ਵਧੀਆ ਲੱਗਿਆ ਅਤੇ ਹੁਣ ਆਪਾਂ ਜਾਂਦੀ ਏਕੜ ਉੱਪਰ ਲਾਤਾ, ਉਹਦੇ ਇੱਕ ਸਾਈਡ ਗੰਢਾ ਲਾਤਾ ਵੱਟ ਦੇ ਬੈੱਡ ਦੇ, ਇੱਕ ਸਾਈਡ ਆਪਾਂ ਫਲਾਵਰ ਲਾਤਾ ਅਤੇ ਉੱਪਰ ਆਪਣੀ ਲੱਗੀ ਵੀ ਹੈ ਗੁਲਦਾਵਰੀ, ਗੁਲਦੌਦੀ। ਹਾਂਜੀ, ਇਹਦੇ ਵਿੱਚ ਐਂ ਜੀ, ਇੱਕ ਆਪਾਂ ਨੂੰ ਖੇਤੀ ਹਮੇਸ਼ਾ ਬਦਲਵੀਂ ਕਰਨੀ ਚਾਹੀਦੀ ਹੈ, ਜਿੱਥੋਂ ਤੱਕ ਮੇਰਾ ਕਹਿਣਾ, ਕਿਉਂਕਿ ਜਿਹਦੇ ਕੋਲ 10 ਏਕੜ ਹੈ ਉਹ 1 ਏਕੜ ਆਪਣੀ ਵੱਖਰੀ ਲਾਵੇ, ਜਿਹਦੇ ਕੋਲੇ 1 ਏਕੜ ਹੈ ਉਹ 1 ਕਨਾਲ ਲਾ ਲੇ, ਹੈ ਨਾ ਜੀ। ਇੱਕ ਤਾਂ ਜੀ ਇਹਦੇ 'ਚ ਵਾਤਾਵਰਨ ਪ੍ਰਦੂਸ਼ਣ ਨਹੀਂ ਹੁੰਦਾ ਜੀ ਬਿਲਕੁਲ ਵੀ, ਕਿਉਂਕਿ ਸੁਗੰਧ ਮਿਲਦੀ ਹੈ ਅਤੇ ਇਹਦੇ ਵਿੱਚ ਤਿਤਲੀ ਕੀ, ਸ਼ਹਿਦ ਦੀ ਮੱਖੀ ਕੀ, ਇਹ 'ਚ ਆਪਾਂ ਡੱਬੇ ਰੱਖ ਕੇ ਵੀ ਆਪਾਂ ਇਨਕਮ ਕਰ ਸਕਦੇ ਹਾਂ ਜ਼ਿਆਦਾ। ਅਤੇ ਰਹੀ ਗੱਲ ਦੂਜੀ, ਇਹਦੇ ਵਿੱਚ ਮੈਂ ਪੂਰਾ ਖੁਸ਼ ਹਾਂ ਜੀ ਆਪਣਾ, ਕਿਉਂਕਿ ਕਿਸਾਨ ਨੂੰ ਕੋਈ ਵੱਖਰਾ ਥੋੜ੍ਹਾ ਕਰ ਲਏ ਪਰ ਕਰਨਾ ਜ਼ਰੂਰੀ ਹੈ, ਕਿਉਂਕਿ ਜਿਹੜੀ ਕਣਕ ਝੋਨਾ ਉਹ 6 ਮਹੀਨਿਆਂ ਬਾਅਦ ਖੇਤੀ ਆਉਂਦੀ, ਉਹਦਾ ਪਤਾ ਨਹੀਂ ਕੀ ਭਾਅ ਵਿਕਣੀ। ਇਹ ਆਪਣਾ ਰੋਜ਼ਾਨਾ ਦੀ ਆਮਦਨ ਹੈਗੀ ਅੱਜ ਦੇ ਸਮੇਂ 'ਚ।
ਇਹ ਸਨ ਸੁਖਪਾਲ ਸਿੰਘ ਜੀ, ਤੇ ਸੁਖਪਾਲ ਸਿੰਘ ਜੀ ਤੋਂ ਤੁਸੀਂ ਸੁਣ ਹੀ ਲਿਆ ਵੀ ਉਹ ਫੁੱਲਾਂ ਦੀ ਖੇਤੀ ਕਰਕੇ ਬੜੇ ਖੁਸ਼ ਹੈ। ਉਹਨਾਂ ਨੇ ਝੋਨੇ ਦੀ ਖੇਤੀ ਵੀ ਕਰਕੇ ਦੇਖੀ ਹੈ, ਉਹਨਾਂ ਨੇ ਕਣਕ ਦੀ ਖੇਤੀ, ਉਹ ਚਲੋ ਮਤਲਬ ਵੀ ਸਾਰੀਆਂ ਖੇਤੀਆਂ ਕਰਕੇ ਦੇਖੀਆਂ, ਪਰ ਉਹਨਾਂ ਨੂੰ ਆਹ ਖੇਤੀ ਵਿੱਚ ਬੜੀ ਖੁਸ਼ੀ ਮਿਲੀ ਹੈ। ਕਹਿੰਦਾ ਇਹਦੇ ਵਿੱਚ ਖੇਤ ਵਿੱਚ ਅੱਗ ਵੀ ਨਹੀਂ ਲਾਉਣੀ ਪੈਂਦੀ, ਪ੍ਰਦੂਸ਼ਣ ਨਹੀਂ ਹੁੰਦਾ, ਜੀਵ ਜੰਤੂ ਬਚਦੇ ਆ, ਪਲਦੇ ਆ। ਫੁੱਲਾਂ ਤੇ ਕਿੰਨੇ ਤੁਸੀਂ ਕੀੜੇ ਮਕੌੜੇ ਦੇਖਦੇ ਹੈਗੇ ਆ, ਜੀਵ ਜੰਤੂ ਇਹ ਵੀ ਪਲਦੇ ਹੈਗੇ ਆ। ਤਾਂ ਉਹਨਾਂ ਨੂੰ ਤਾਂ ਬਹੁਤ ਵਧੀਆ ਲੱਗਿਆ। ਕਹਿੰਦਾ ਮੈਨੂੰ ਦੂਜੀ ਖੇਤੀ, ਇਹ ਕਹਿੰਦੇ ਆ ਦੂਜੀ ਖੇਤੀ ਨਾਲੋਂ ਬਹੁਤ ਹੀ ਜ਼ਿਆਦਾ ਮੈਂ ਖੁਸ਼ ਹਾਂ। ਤਾਂ ਦੋਸਤੋ, ਇਸ ਵੀਰ ਦੀ ਜਿਹੜੀ ਕਹਾਣੀ ਹੈ, ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸ਼ੁਕਰੀਆ ਜੀ, ਧੰਨਵਾਦ।